ਚਿੱਪ ਵਾਲੇ ਮੀਟਰਾਂ ਨੂੰ ਲੈ ਕੇ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ ਤੇ ਉੱਥੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਹ ਮੀਟਰ ਨਾ ਲੱਗਣ ਤੇ ਲਗਾਤਾਰ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ। ਕਿਸਾਨ ਜਥੇਬੰਦੀਆਂ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕਿਹਾ ਹੈ ਕਿ ਪਿੰਡਾਂ ਦੇ ਵਿੱਚ ਚਿੱਪ ਮੀਟਰ ਨਹੀਂ ਲੱਗਣੇ ਚਾਹੀਦੇ ਤੇ ਜਿਸ ਦਾ ਲਗਾਤਾਰ ਵਿਰੋਧ ਕਿਸਾਨ ਜਥੇਬੰਦੀਆਂ ਕਰ ਰਹੀਆਂ ਨੇ ਤੇ ਉੱਥੇ ਸਰਕਾਰ ਦੇ ਖਿਲਾਫ ਭੜਾਸ ਕੱਢੀ ਜਾ ਰਹੀ ਹੈ। ਹੋਰ ਕੀ ਕੁਝ ਕਹਿਣਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਬਿਜਲੀ ਨੂੰ ਪ੍ਰਾਈਵੇਟ ਹੱਥਾਂ 'ਚ ਦੇਣ ਲਈ ਕਾਰਪੋਰੇਟ ਜਿਹੜਾ ਵਿਕਾਸ ਮਾਡਲ ਲਈ ਰੌਲਾ ਪਾ ਰਿਹਾ, ਜਿਹੜਾ ਸਾਰੀਆਂ ਬਿਮਾਰੀਆਂ ਦੀ ਜੜ੍ਹ ਹੈ। ਇਹ ਦੇਸ਼ ਦੇ ਹਾਕਮ ਜਿਹੜੇ ਉਹਨਾਂ ਦੇ ਸੇਵਾਦਾਰ ਬਣੇ ਹੋਏ ਆ, ਇਹ ਬਿਜਲੀ ਦਾ ਪ੍ਰਬੰਧ ਪੂਰੀ ਤਰ੍ਹਾਂ ਉਹਨਾਂ ਨੂੰ ਪਹਿਲਾਂ ਦੇ ਚੁੱਕੇ ਆ। ਦੋ ਹਜ਼ਾਰ ਤਿੰਨ ਐਕਟ ਰਾਹੀਂ, ਉੱਨੀ ਸੌ ਸੰਤਾਲੀ ਵਾਲਾ ਐਕਟ ਦਾ ਭੋਗ ਪਾ ਕੇ ਹੁਣ ਉਹਦਾ ਸਪਲਾਈ ਦਾ ਨਿੱਜੀਕਰਨ ਕਰਕੇ ਪੂਰੀ ਤਰ੍ਹਾਂ ਜਿਹੜਾ ਬਿਜਲੀ ਜਿਹੜੀ ਆ, ਬਿਜਲੀ ਦਾ ਨਿੱਜੀਕਰਨ ਕਰਨ ਦੀ ਤਿਆਰੀ ਕੀਤੀ ਹੋਈ ਹੈ ਕੇਂਦਰ ਸਰਕਾਰ ਨੇ। ਉਹਦੇ ਤਹਿਤ ਪਿਛਲੇ ਦੋ ਤਿੰਨ ਸਾਲ ਤੋਂ ਇਹ ਮੀਟਰਾਂ ਦੇ ਦੁਆਲੇ ਹੋਏ ਵੀ ਮੀਟਰ ਲਾਓ ਚਿੱਪ ਵਾਲੇ। ਪੰਜਾਬ ਦੇ ਵਿੱਚ ਹੁਕਮ ਦਿੱਤੇ ਹੋਏ ਆ। ਪਿਛਲੇ ਦਿਨੀ ਕੇਂਦਰੀ ਮੰਤਰੀ ਜਿਹੜਾ ਖੱਟਰ ਆ, ਮਨੋਹਰ ਲਾਲ ਖੱਟਰ, ਉਹ ਕਹਿ ਗਿਆ ਚੰਡੀਗੜ੍ਹ 'ਚ ਇਕੱਤੀ ਅਗਸਤ ਤੱਕ ਮੀਟਰ ਲੱਗ ਜਾਣੇ ਚਾਹੀਦੇ ਪੰਜਾਬ ਦੇ ਵਿੱਚ, ਸਾਰੇ ਚਿੱਪ ਸ਼ੁਰੂ ਹੋ ਜਾਣੀ ਚਾਹੀਦੀ ਹੈ ਮੀਟਰਾਂ ਦੇ। ਉਹਦੇ ਤਹਿਤ ਇਹਨਾਂ ਨੇ ਪੂਰਾ ਜ਼ੋਰ ਲਾਇਆ ਹੋਇਆ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਉਹਦਾ ਮੁਕਾਬਲਾ ਪੂਰੇ ਪੰਜਾਬ 'ਚ ਕੀਤਾ ਜਾ ਰਿਹਾ। ਮੀਟਰ ਲੱਗਣ ਨਹੀਂ ਦਿੱਤੇ ਜਾ ਰਹੇ, ਜਿਹੜੇ ਲੱਗੇ ਹੋਏ ਸੁੱਟੇ ਜਾ ਰਹੇ ਆ ਦਫ਼ਤਰਾਂ ਦੇ ਵਿੱਚ ਪੁੱਟ ਪੁੱਟ। ਉਹ ਕਿਉਂ ਸੁੱਟੇ ਜਾ ਰਹੇ ਆ? ਉਹ ਦਲੀਲ ਆ, ਤਰਕ ਹੈ ਸਾਡੇ ਕੋਲ ਕਿ ਇਸੇ ਪਾਵਰਕਾਮ ਦਾ ਇੱਕ ਕਾਨੂੰਨ ਆ, ਉਸ ਕਾਨੂੰਨ ਦੇ ਵਿੱਚ ਸਾਫ਼ ਲਿਖਿਆ ਹੋਇਆ ਰੈਗੂਲੇਟਰੀ ਕਮਿਸ਼ਨ ਦਾ ਜਿਹੜਾ, ਉਹਦੇ ਵਿੱਚ ਸਾਫ਼ ਲਿਖਿਆ ਹੋਇਆ ਕਿ ਖਪਤਕਾਰ ਦੀ ਮਰਜ਼ੀ ਆ ਉਹਨੇ ਕਿਹੜਾ ਮੀਟਰ ਲਾਉਣਾ, ਜੇ ਆਪਣਾ ਸਮਾਰਟ ਲਾਉਣਾ ਕਿ ਦੂਜਾ ਮੀਟਰ ਲਾਉਣਾ, ਕਿਉਂਕਿ ਉਹਦੀ ਕੀਮਤ ਉਹਨੇ ਦੇਣੀ ਹੈ। ਜੇ ਇੱਕ ਕਿਲੋਵਾਟ ਦਾ ਮੀਟਰ ਲਾਉਂਦੇ ਆ, ਉਹਦਾ ਪੰਤਾਲੀ ਸੌ ਰੁਪਇਆ ਪਾ ਦਿੰਦੇ ਆ ਉਹਦੇ ਬਿੱਲ ਦੇ ਵਿੱਚ ਮੀਟਰ ਦੀ ਕੀਮਤ। ਜੇ ਤਿੰਨ ਕਿਲੋਵਾਟ ਦਾ ਕਿਸੇ ਨੇ ਲਾਉਣਾ ਹੋਵੇ ਆਪਣੇ ਘਰ, ਉਹਦਾ ਪਝੱਤਰ ਸੌ ਰੁਪਇਆ ਪਾਉਂਦੇ ਆ। ਤੇ ਇਹ ਤੇ ਸਾਰਾ ਕੰਪਨੀਆਂ ਨੂੰ ਮੁਨਾਫਾ ਕਮਾ ਖਟਾਉਣ ਲਈ ਕੀਤਾ ਜਾ ਰਿਹਾ ਵਾ। ਚਿੱਪ ਵਾਲੇ ਮੀਟਰਾਂ ਦੀ ਜਾਂ ਸਮਾਰਟ ਮੀਟਰਾਂ ਦੀ ਸਾਨੂੰ ਲੋੜ ਨਹੀਂ ਹੈ। ਇਹਨਾਂ ਦੇ ਕਾਨੂੰਨ ਦੇ ਮੁਤਾਬਕ ਸਾਡੀ ਮਰਜ਼ੀ ਲਾਉਣਾ ਕਿ ਨਹੀਂ ਲਾਉਣਾ। ਇਹ ਇਹ ਫਿਰ ਕਿਸ ਤਰ੍ਹਾਂ ਲਾ ਰਿਹਾ? ਅਸਲ 'ਚ ਗੈਰ ਕਾਨੂੰਨੀ ਕਰ ਰਿਹਾ ਪੂਰੇ ਪੰਜਾਬ 'ਚ। ਇਹ ਪੰਜਾਬ ਦੇ ਲੋਕੋ ਗੈਰ ਕਾਨੂੰਨੀ ਹੋ ਰਹੀ, ਖਪਤਕਾਰੋ ਸਾਰੇ ਹੋ। ਇਹ ਮੀਟਰ ਜਿਹੜੇ ਲੱਗੇ ਹੋਏ ਪੁੱਟ ਦਿਓ ਸਾਰੇ, ਅਸੀਂ ਨਾਲ ਖੜੇ ਹਾਂ। ਜਿੱਥੇ ਤੁਹਾਨੂੰ ਜਿੱਥੇ ਜਾਪਦਾ ਵਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੂੰ ਸਾਨੂੰ ਆਵਾਜ਼ ਦਿਓ, ਅਸੀਂ ਆਉਂਦੇ ਆ। ਪਿੰਡਾਂ 'ਚ ਕਮੇਟੀਆਂ ਬਣਾਓ, ਇਹ ਮੀਟਰ ਲਾ ਕੇ ਦਫ਼ਤਰਾਂ ਸੁੱਟੀਏ। ਇਹ ਮੀਟਰਾਂ ਦੇ ਨਾਲ ਤੁਹਾਡੇ ਘਰ ਦੀ ਬੱਤੀ ਬੁਝ ਜਾਣੀ ਹੈ, ਤੁਹਾਡੀਆਂ ਬੰਬੀਆਂ ਤੇ ਆਉਣ ਵਾਲੇ ਦਿਨਾਂ 'ਚ ਮੀਟਰ ਲੱਗਣੇ ਜਦੋਂ ਪੰਤਾਲੀ ਸੌ ਰੁਪਇਆ ਪੰਜ ਦੀ ਮੋਟਰ ਨੂੰ ਤੇ ਦਸ ਦੀ ਮੋਟਰ ਨੂੰ ਜਿਹੜਾ ਵਾ ਨੌ ਹਜ਼ਾਰ ਰੁਪਇਆ, ਤੇ ਉਸ ਤੋਂ ਅਗਾਂਹ ਆਪੇ ਗਿਣੀ ਜਾਓ ਕਿ ਮੋਟਰ ਕਿੰਨੀ ਵੱਡੀ ਹੈ। ਇਸ ਤਰ੍ਹਾਂ ਘਰਾਂ ਦੀ ਬੱਤੀ ਜਿਹੜੀ ਹੈ ਉਹ ਤੁਹਾਡੀ ਬੁਝ ਜਾਣੀ ਹੈ, ਕਿਉਂਕਿ ਜਿਹੜਾ ਸਪਲਾਈ ਦਿੰਦੇ ਤੁਹਾਨੂੰ ਮਾੜੀ ਮੋਟੀ ਸਬਸਿਡੀ ਦੇ ਰਿਹਾ, ਉਹ ਵੀ ਨਾਲ ਹੀ ਖਤਮ ਹੋ ਜਾਣੀ ਆ ਜਿਹੜੀ ਤਿੰਨ ਸੌ ਯੂਨਿਟ ਦੀ ਪ੍ਰਤੀ ਮਹੀਨਾ।
ਤੇ ਉਸਦੇ ਉਸਦੇ ਇਸ ਦੇ ਪ੍ਰਭਾਵ ਤਹਿਤ ਹੋਣਾ ਕੀ ਆ? ਇਹਦੇ ਨਾਲ ਇਹ ਵਾਪਰਨਾ ਵਾ ਵੀ ਤੁਹਾਡੀ ਘਰ ਦੀ ਬੱਤੀ ਦੇ ਬਿੱਲ ਜਿਹੜੇ ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਦੇ ਆਉਣੇ ਆ, ਜਾਂ ਜਿੱਥੇ ਮੀਟਰ ਲੱਗਿਆ ਮੱਧ ਪ੍ਰਦੇਸ਼, ਯੂਪੀ 'ਚ, ਬਿਹਾਰ 'ਚ, ਉੱਥੇ ਦੇਖ ਲਓ ਹਾਲਤ ਕੀ ਬਣੀ ਆ। ਇਸੇ ਤਰ੍ਹਾਂ ਹੀ ਪੰਜਾਬ 'ਚ ਵੀ ਜਿੱਥੇ ਲੱਗੇ ਉੱਥੇ ਵੇਖ ਲਓ। ਇਸ ਕਰਕੇ ਸਾਰੇ ਹੀ ਪੰਜਾਬ ਦੇ ਕਿਸਾਨਾਂ, ਮਜ਼ਦੂਰਾਂ ਨੂੰ, ਦੁਕਾਨਦਾਰਾਂ ਨੂੰ, ਸਾਰੇ ਬਾਕੀ ਵਰਗਾਂ ਨੂੰ ਅਸੀਂ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਨਾਲ ਰਾਬਤਾ ਕਰੋ। ਇਹ ਮੀਟਰ ਤੁਹਾਡੀ ਘਰ ਦੀ ਬੱਤੀ ਬੁਝਾ ਦੇਣਗੇ ਤੇ ਤੁਹਾਡਾ ਕਾਰੋਬਾਰ ਬੰਦ ਕਰ ਦੇਣਗੇ, ਤੁਹਾਡੀਆਂ ਖੇਤਾਂ ਦੇ ਵਿੱਚ ਮੋਟਰਾਂ ਬੰਦ ਕਰ ਦੇਣਗੇ। ਇਸ ਲਈ ਇਹ ਮੀਟਰ ਲਾਉਣੇ ਬਹੁਤ ਜ਼ਰੂਰੀ ਆ ਤੇ ਗੈਰ ਕਾਨੂੰਨੀ ਲਾ ਰਹੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਨੂੰ ਜ਼ਿਲ੍ਹਾ ਵਾਈਜ਼ ਪੂਰੇ ਮੀਟਰ ਲਾਏ ਜਾ ਰਹੇ ਆ। ਅੱਜ ਵੀ ਫਾਜ਼ਿਲਕੇ ਦੇ ਵਿੱਚ, ਫਾਜ਼ਿ ਜਲਾਲਾਬਾਦ ਤਹਿਸੀਲ ਦੇ ਵਿੱਚ ਜਿਹੜੇ ਪਿੰਡ ਪੈਂਦੇ ਆ, ਉਹਨਾਂ ਦੇ ਮੀਟਰ ਪੰਜ ਗਰਾਈ ਦੇ ਤੇ ਈਸਾ ਪੰਜ ਗਰਾਈ ਦੇ ਲਾ ਕੇ ਬੱਤੀ ਮੀਟਰ ਜਿਹੜੇ ਆ ਅੱਜ ਸਾਡੇ ਆਗੂ ਦਫ਼ਤਰ 'ਚ ਮੁੜਨ ਜਾ ਰਹੇ ਆ। ਇਸ ਤਰ੍ਹਾਂ ਬਾਕੀ ਮੋਗੇ ਦੇ ਵਿੱਚ ਬਾਕੀ ਥਾਵਾਂ ਦੇ ਉੱਤੇ ਜਿਹੜੇ ਆ ਉਹ ਮੀਟਰ ਲਾ ਕੇ ਲਗਾਤਾਰ ਸੁੱਟੇ ਜਾ ਰਹੇ ਆ। ਤੇ ਇਹ ਤੁਹਾਨੂੰ ਸਾਰੇ ਪੰਜਾਬ ਨੂੰ ਸੱਦਾ ਕਿ ਮੈਦਾਨ ਦੇ ਵਿੱਚ ਆਓ, ਲੜਾਈ ਵਾਸਤੇ ਆਓ। ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਬਾਕੀ ਜਥੇਬੰਦੀਆਂ ਨਾਲ ਗੱਲ ਕਰਕੇ ਇੱਕ ਡੇਟ ਦਿੱਤੀ ਜਾਊਗੀ, ਉਹ ਡੇਟ ਤੱਕ ਸਾਰੇ ਮੀਟਰ ਲਾ ਕੇ ਸੁੱਟੇ ਜਾਣਗੇ। ਪਰ ਸਾਡੀ ਜਥੇਬੰਦੀ ਦਾ ਫੈਸਲਾ ਵਾ, ਅਸੀਂ ਲਗਾਤਾਰ ਦਫ਼ਤਰਾਂ 'ਚ ਮੀਟਰ ਸੁੱਟ ਰਹੇ ਹਾਂ ਤੇ ਸੁੱਟੇ ਜਾ ਰਹੇ ਆ। ਤੇ ਉਹਦੇ ਵਾਸਤੇ ਸਾਰੇ ਜਿਹੜੇ ਵੀਰ ਆ ਉਹ ਤਤਪਰਤਾ ਦੇ ਨਾਲ ਕੰਮ ਕਰੋ।